ਕੀ ਇਹ ਜਿਹੜਾ ਸੰਜੀਤ ਤਲਵਾਰ ਆਪਣੇ ਦਫ਼ਤਰ ਦੇ ਵਿੱਚ ਵਰਕਰਾਂ ਦੀ ਮੀਟਿੰਗ ਕਰਦਾ ਹੈ ਕੀ ਇਹ ਲੁਧਿਆਣੇ ਸ਼ਹਿਰ ਇਹਨੇ ਆਪਣੀ ਪ੍ਰਾਪਰਟੀ ਦੀ ਰਜਿਸਟਰੀ ਗੌਰਮਤ ਕਮੇਟੀ ਦੇ ਨਾਲ ਕੀਤੀ ਹੋਈ ਹੈ ਮੈਨੂੰ ਇਹਦੇ ਬਾਰੇ ਦੱਸਿਆ ਜਾਵੇ ਮੈਂ ਇੱਕ ਵਰਕਰ ਆ ਵਰਕਰ ਜੱਟਾ ਜੀ ਕਪਿਲ ਮਹਿਤਾ ਜੀ ਨੇ ਉਥੇ ਮੈਨੂੰ ਧੱਕਾ ਮਾਰਿਆ ਜੀ ਮੈਂ ਉਹਨਾਂ ਨੂੰ ਸਿਰਲੇਖ ਅਰਜ਼ ਕੀਤੀ ਹੈ ਬੇਨਤੀ ਕੀਤੀ ਸੀਗੀ ਹੱਥ ਜੋੜ ਕੇ ਮੈਂ ਕਹਿੰਦਾ ਜੀ ਮੈਂ ਜਿਲ੍ਹਾ ਸ਼ਹਿਰ ਯੂ ਲੁਧਿਆਣਾ ਦਾ ਕਾਮਦਜ਼ਾ ਵਰਕਰ ਆ ਤੇ ਮੈਨੂੰ 2 ਮਿੰਟ ਸੁਝਾਵ ਵਾਸਤੇ ਦਿੱਤੇ ਯਾਰ ਮੈਂ ਕੋਈ ਕਿਸੇ ਦੀ ਸ਼ਾਨ ਖਿਲਾਫ ਨਹੀਂ ਕੁਝ ਗਲਤ ਬੋਲ ਰਿਹਾ ਮੈਂ ਤਾਂ ਸਿਰਫ 2 ਮਿੰਟ ਆਪਣਾ ਸਮਾਂ ਮੰਗਿਆ ਕਪਿਲ ਮਹਿਤਾ ਮੈਨੂੰ ਧੱਕੇ ਮਾਰ ਕੇ ਕਹਿੰਦਾ ਜੀ ਕਹਿੰਦਾ ਜੀ ਤੂੰ ਤੇਰੀ ਤੈਨੂੰ ਨਹੀਂ ਬੋਲਣ ਦੇਣਾ ਰਵਨੀਤ ਸਿੰਘ ਬਿੱਟੂ ਜੀ ਸਾਡੀ ਰੋਡ ਤੇ ਆਉਂਦੇ ਨੇ ਸਾਨੂੰ ਮੈਸੇਜ ਨਹੀਂ ਲੱਗਦਾ ਲੁਧਿਆਣਾ ਸ਼ਹਿਰ ਤੇ ਸ਼ਹਿਰ ਦਾ ਕੋਈ ਕਾਮਦਜ਼ਾ ਦਫ਼ਤਰ ਕਿ ਬੁਲਾਟ ਕਰਦੇ ਨੇ ਆਫਰ ਕਰ ਨੂੰ ਸਿਰ ਛੱਡਾ ਡੰਡਾ ਫੜਨ ਲਈ ਇਹਨਾਂ ਨੇ ਰੱਖ ਲਿਆ ਲੁਧਿਆਣਾ ਦੇ ਚੰਡੀਗੜ੍ਹ ਰੋਡ ਤੇ ਕਾਂਗਰਸ ਦੀ ਚੱਲ ਰਹੀ ਮੀਟਿੰਗ ਦੇ ਵਿੱਚ ਕਾਂਗਰਸੀ ਵਰਕਰ ਵੱਲੋਂ ਹੰਗਾਮਾ ਕਰ ਦਿੱਤਾ ਗਿਆ ਦੱਸ ਜੀ ਕੀ ਲੁਧਿਆਣਾ ਦੇ ਜ਼ਿਲ੍ਹਾ ਪ੍ਰਧਾਨ ਸੰਜੀਤ ਤਲਵਾਰ ਦੇ ਖਿਲਾਫ ਵਰਕਰ ਨੇ ਜੰਮ ਕੇ ਪੜਾਸ ਕੱਢੀ ਹੈ ਅਤੇ ਕਿਹਾ ਕਿ ਜੋ ਪ੍ਰਧਾਨ ਲਗਾਇਆ ਗਿਆ ਹੈ ਉਹ 40 ਹਜ਼ਾਰ ਵੋਟਾਂ ਦੇ ਨਾਲ ਹਾਰਿਆ ਹੈ ਇਸ ਤੋਂ ਇਲਾਵਾ ਪੀਏ ਦੇ ਉੱਤੇ ੱੱਕੇ ਮਾਰਨ ਦੇ ਵੀ ਇਲਜ਼ਾਮ ਲਗਾਏ ਨੇ ਕਿਹਾ ਕਿ ਜ਼ਿਲ੍ਹਾ ਪ੍ਰਧਾਨ ਦੇ ਪੀਏ ਨੇ ਉਹਨਾਂ ਨੂੰ ਧੱਕੇ ਮਾਰੇ ਨੇ ਅਤੇ ਇਹ ਵਰਕਰ ਮਿਲਨੀ ਪ੍ਰੋਗਰਾਮ ਦੇ ਵਿੱਚ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ ਇਸ ਤੋਂ ਇਲਾਵਾ ਕੀ ਕਿਹਾ ਤੁਸੀਂ ਵੀ ਸੁਣੋ ਮੇਰਾ ਨਾਮ ਸਨੀ ਪਹੂਜਾ ਜੀ ਮੈਂ ਜ਼ਿਲ੍ਹਾ ਲੁਧਿਆਣਾ ਸ਼ਹਿਰ ਦਾ ਵਾਈਸ ਪ੍ਰਧਾਨ ਆ ਕਪਿਲ ਮੈਤਾਈ ਨੇ ਉੱਥੇ ਮੈਨੂੰ ਧੱਕਾ ਮਾਰਿਆ ਜੀ ਮੈਂ ਉਹਨਾਂ ਨੂੰ ਸਿਰਫ ਇਹ ਅਰਜ਼ ਕੀਤੀ ਹੈ ਬੇਨਤੀ ਕੀਤੀ ਸੀਗੀ ਹੱਥ ਜੋੜ ਕੇ ਮੈਂ ਕਹਾਂ ਜੀ ਮੈਂ ਜ਼ਿਲ੍ਹਾ ਸ਼ਹਿਰ ਹੀ ਲੁਧਿਆਣਾ ਕਾਂਗਰਸ ਦਾ ਵਰਕਰ ਆ ਤੇ ਮੈਨੂੰ 2 ਮਿੰਟ ਸੁਝਾਵ ਵਾਸਤੇ ਦਿੱਤੇ ਜਾਣ ਵੀ ਜੇ ਤੁਸੀਂ ਇਹ ਖੁੱਲੇ ਸੱਦੇ ਤੇ ਸਾਰਿਆਂ ਨੂੰ ਬੁਲਾਇਆ ਹੋਵੇ ਮੈਂ ਕੋਈ ਕਿਸੇ ਦੀ ਸ਼ਾਨ ਖਿਲਾਫ ਨਹੀਂ ਕੁਝ ਗਲਤ ਬੋਲ ਰਿਹਾ ਮੈਂ ਤਾਂ ਸਿਰਫ 2 ਮਿੰਟ ਆਪਣਾ ਸਮਾਂ ਮੰਗਿਆ ਹੈ ਕਪਿਲ ਮਹਿਤਾ ਮੈਨੂੰ ੱੱਕੇ ਮਾਰ ਕੇ ਕਹਿੰਦਾ ਜੀ ਕਹਿੰਦਾ ਜੀ ਤੂੰ ਤੇਰੀ ਤੈਨੂੰ ਨਹੀਂ ਬੋਲਣ ਦੇਣਾ ਤੈਨੂੰ ਨਹੀਂ ਬੋਲਣ ਦੇਣਾ ਕਿਉਂ ਨਹੀਂ ਮੈਂ ਸਰ ਆਪਣੀ ਆਵਾਜ਼ ਰੱਖਣਾ ਚਾਹੁੰਦਾ ਮੈਂ ਵੀ ਵਰਕਰ ਆ ਰਵਨੀਤ ਸਿੰਘ ਬਿੱਟੂ ਜੀ ਸਾਡੀ ਰੋਡ ਤੇ ਆਂਦੇ ਨੇ ਸਾਨੂੰ ਮੈਸੇਜ ਨਹੀਂ ਲੱਗਦਾ ਲੁਧਿਆਣਾ ਸ਼ਹਿਰ ਚ ਸ਼ਹਿਰ ਦਾ ਕੋਈ ਕਾਂਗਰਸ ਦਾ ਦਫ਼ਤਰ ਹੈ ਨਹੀਂ ਆ 36 37000 ਵੋਟਾਂ ਤੋਂ ਹਾਰਿਆ ਆ ਆਪਾਂ ਜ਼ਿਲ੍ਹੇ ਦਾ ਪ੍ਰਧਾਨ ਬਣਾਤਾ ਆ ਵਰਕਰ ਦੀ ਕੀ ਪੁੱਛ ਹੋ ਰਹੀ ਹੈ ਵਰਕਰ ਦੀ ਤਾਂ ਕੁੱਤੇ ਖਾਣੀ ਕੀਤੀ ਪਈ ਇਹਨਾਂ ਨੇ ਆਪਣੇ ਦਫ਼ਤਰ ਜਿਹਦਾ ਦਿਲ ਕਰਦਾ ਉਹਨੂੰ ਬੁਲਾ ਲੈਂਦੇ ਨੇ ਜਿਹੜਾ ਨਹੀਂ ਦਿਲ ਕਰਦਾ ਉਹਨੂੰ ਨਹੀਂ ਬੁਲਾਉਂਦੇ ਇਹ ਇਹ ਮੀਟਿੰਗਾਂ ਦਾ ਇਦਾਂ ਕਰਦੇ ਪਏ ਨੇ ਕੱਲ ਸਰ ਇੱਕ ਵੀਡੀਓ ਵੀ ਜਾਰੀ ਕੀਤੀ ਸੀ ਤੁਸ ਜੀ ਹਾਂਜੀ ਮੈਂ ਵੀਡੀਓ ਜਾਰੀ ਕੀਤੀ ਜੀ ਇੱਕ ਮੈਂ ਦੁਖੀ ਆ ਮੈਂ ਪਰੇਸ਼ਾਨ ਆ ਮੈਂ ਕਾਂਗਰਸ ਪਾਰਟੀ ਦੇ ਨਾਲ ਜੁੜਿਆ ਆ ਕਾਂਗਰਸ ਕਾਂਗਰਸ ਪਾਰਟੀ ਦਾ ਸਪਾਈ ਆ ਬਟ ਮੈਂ ਇਹ ਥੋੜਾ ਮੇਰੀ ਵਾਜ ਦਵ ਲੂਗੇ ਇਹ ਮੈਂ ਸੱਚਾ ਸਪਾਈ ਆ ਉਹ ਸਾਰੇ ਅੰਦਰ ਇਹਨਾਂ ਨੇ ਬੰਦੇ ਖੜੇ ਕੀਤੇ ਪ੍ਰੀ ਪਲਾਨ ਕੀਤਾ ਹੋਇਆ ਸਿਰਫ ਝੰਡਾ ਡੰਡਾ ਉਹੀ ਰੱਖਣ ਇਹਨਾਂ ਦਾ ਜਿਹੜਾ ਇਹਨਾਂ ਦੀ ਸ਼ਾਨ ਖਲਾਫ ਬੋਲਦਾ ਜਿਹੜਾ ਇਹਨਾਂ ਨੂੰ ਵਧੀਆ ਲੱਗਦਾ ਪਿਆ ਜਿਹੜੀਆਂ ਇਹਨਾਂ ਦੀ ਤਾਰੀਫਾਂ ਕਰਦਾ ਪਿਆ ਜਿਹੜਾ ਇਹਨਾਂ ਨੂੰ ਸੱਚ ਦੱਸਦਾ ਜਿਹੜਾ ਇਹਨਾਂ ਨੂੰ ਸੱਚ ਦੱਸਦਾ ਉਹ ਇਹਨਾਂ ਨੂੰ ਚੁਬਦਾ ਪਿੱਛੇ ਕਾਂਗਰਸ ਦੀ 5 ਸਾਲ ਸਰਕਾਰ ਰਹੀ ਹੈ ਕੌਨ ਸਪਾਰਸ਼ਦ ਪਤੀਆਂ ਨੂੰ ਇਹਨਾਂ ਨੇ ਉਦੇ ਦਿੱਤੇ ਉਹਨਾਂ ਨੂੰ ਹੀ ਇਹਨਾਂ ਨੇ ਆਪਣੇ ਤੁਹਾਡੇ ਚੇਅਰਮੈਨੀਆਂ ਦਿੱਤੀਆਂ ਉਹਨਾਂ ਨੂੰ ਹੀ ਇਹਨਾਂ ਨੇ ਆ ਦੇ ਜੇਲ੍ਹ ਜੇਲ੍ਹ ਦੇ ਵਿਜ਼ਟਰ ਬੋਰਡ ਚ ਪਾ ਨੂੰ ਸਿਰਫ ਝੰਡਾ ਡੰਡਾ ਫੜਨ ਲਈ ਇਹਨਾਂ ਨੇ ਰੱਖ ਲਿਆ ਜਦੋਂ ਕਿਤੇ ਜਦੋਂ ਕਿਤੇ ਜਦੋਂ ਕਿਤੇ ਫੰਕਸ਼ਨ ਹੁੰਦਾ ਜਦੋਂ ਕਿਤੇ ਫੰਕਸ਼ਨ ਹੁੰਦਾ ਤੂੰ 200 ਬੰਦੇ ਲਿਆ ਤੂੰ 100 ਬੰਦੇ ਲਿਆ ਸਿਰਫ ਇਹੀ ਡਰਾਮਾ ਕਰਨ ਲਈ ਵਰਕਰ ਰਹਿ ਗਿਆ ਅੰਦਰ ਜਾਣ ਦੇ ਰਿਹਾ ਤੁਹਾਨੂੰ ਅਸੀਂ ਜਾਣਾ ਚਾਹੁੰਦੇ ਮੈਨੂੰ ਅੰਦਰ ਨਹੀਂ ਜਾਣ ਦਿੱਤਾ ਜੀ ਮੈਨੂੰ ਉਹਨਾਂ ਨੇ ਬਾਹਰ ਭੇਜਤਾ ਮੈਨੂੰ ਰਾਜਾ ਵਰਿੰਗ ਜੀ ਨੇ ਇਹ ਕਿਹਾ ਵੇ ਪ੍ਰਧਾਨ ਜੀ ਨੇ ਮੈਨੂੰ ਕਹਿੰਦਾ ਤੂੰ ਕਿਸੇ ਦੀ ਸ਼ਾਨ ਖਲਾਫ ਨਹੀਂ ਬੋਲਣਾ ਨਹੀਂ ਤਾਂ ਫਿਰ ਤੂੰ ਦੇਖ ਲਈ ਮੈਨੂੰ ਇਹ ਧਮਕੀ ਦਿੰਦੇ ਨੇ ਕੀ ਦੇ ਦੂਗੇ ਮੈਨੂੰ ਮੈਂ ਕਾਂਗਰਸ ਦਾ ਸਪਾਈ ਆ ਇਹ ਸਪਾਈ ਨੂੰ ਧਮਕੀ ਦਿੰਦੇ ਨੇ ਇੱਕ ਪਾਸੇ ਕ ਇਹ ਤਾਂ ਮੈਨੂੰ ਧੱਕੇ ਮਾਰਦਾ ਜਿਹੜਾ ਸੰਜੇ ਤਲਵਾਰ ਦਾ ਪੀਏ ਬਣਿਆ ਫਿਰਦਾ ਪਹਿਲਾਂ ਕਿਹਦੇ ਕੋਲ ਨਾਲ ਕੀ ਫਸੂਕੀ ਹੋਈ ਹੈ ਮੇਰੇ ਨਾਲ ਆ ਸਾਰੇ ਸਮਰਥਕ ਮੇਰੇ ਨਾਲ ਖੜੇ ਨੇ ਮੈਂ ਤਾਂ ਸਿਰਫ ਉਹਨਾਂ ਨੂੰ ਇਹ 2 ਮਿੰਟ ਲਈ ਸ਼ਬ ਮੰਗੇ ਆ ਮੈਂ ਕਿਹਾ ਜੀ 2 ਮਿੰਟ ਖੁੱਲੀ ਚਰਚਾ ਤੁਸੀਂ ਬੁਲਾਇਆ 2 ਮਿੰਟ ਮੈਨੂੰ ਵੀ ਕਹਿੰਦਾ ਨਹੀਂ ਜੀ ਜਿਹੜੇ ਨਾਮ ਰੱਖੇ ਆ ਜੀ ਅਸੀਂ ਤਾਂ ਉਹਨਾਂ ਨੂੰ ਬੁਲਾਵਾਂਗੇ ਅੱਧੀ ਤੈਨੂੰ ਨਹੀਂ ਬੋਲਣ ਦੇਣਾ ਮੈਂ ਤਾਂ ਮੈਂ ਤਾਂ ਸੱਚ ਦੱਸਣਾ ਚਾਹੁੰਦਾ ਸੀ ਇਹਨਾਂ ਨੂੰ ਵੀ ਲੁਧਿਆਣਾ ਸ਼ਹਿਰ ਚ ਇੱਕ ਤਾਂ ਕਾਂਗਰਸ ਦਾ ਦਫ਼ਤਰ ਹੈ ਨਹੀਂ ਲੁਧਿਆਣਾ ਸ਼ਹਿਰ ਦੀ ਸਭ ਤੋਂ ਵੱਡੀ ਕਮੀ ਹੈ ਜੀ ਜਿਹੜਾ ਲੁਧਿਆਣਾ ਸ਼ਹਿਰ ਚ ਕਾਂਗਰਸ ਪਾਰਟੀ ਦਾ ਦਫ਼ਤਰ ਹੈ ਨਹੀਂ ਉਹ ਦਫ਼ਤਰ ਕਿੱਥੇ ਹੈ ਮੈਨੂੰ ਦੱਸਿਆ ਜਾਵੇ ਕਿ ਇਹ ਜਿਹੜਾ ਸੰਜੇ ਤਲਵਾਰ ਆਪਣੇ ਦਫ਼ਤਰ ਦੇ ਵਿੱਚ ਵਰਕਰਾਂ ਦੀ ਮੀਟਿੰਗ ਕਰਦਾ ਹੈ ਕਿ ਇਹ ਲੁਧਿਆਣਾ ਸ਼ਹਿਰ ਇਹਨੇ ਆਪਣੀ ਪ੍ਰਾਪਰਟੀ ਦੀ ਰਜਿਸਟਰੀ ਕਾਂਗਰਸ ਕਮੇਟੀ ਦੇ ਨਾਂ ਤੇ ਕੀਤੀ ਹੋਈ ਹੈ ਮੈਨੂੰ ਇਹਦੇ ਬਾਰੇ ਦੱਸਿਆ ਜਾਵੇ ਮੈਂ ਇੱਕ ਵਰਕਰ ਆ ਵਰਕਰ ਦੇ ਹੱਕ ਨਾਲ ਪੁੱਛਣਾ ਚਾਹੁੰਦਾ ਜੀ ਤੁਹਾਡਾ ਜ਼ਿਲ੍ਹਾ ਪ੍ਰਧਾਨ ਦੇ ਨਾਲ ਰੋਸ ਚੱਲ ਰਿਹਾ ਇਸ ਤੇ ਮੇਰਾ ਕੋਈ ਰੋਸ ਨਹੀਂ ਕਿਸੇ ਨਾਲ ਜੀ ਮੈਂ ਤਾਂ ਇੱਕ ਪਾਰਟੀ ਦੇ ਹੱਕ ਨਾਲ ਪੁੱਛਣਾ ਚਾਹੁੰਦਾ ਜੀ ਇੱਕ ਵਰਕਰ ਦੇ ਨਾਤੇ ਪੁੱਛਣਾ ਚਾਹੁੰਦਾ ਇਹ ਖੁੱਲੀ ਚਰਚਾ ਹੀ ਪੁੱਛਣਾ ਚਾਹੁੰਦਾ ਮੈਂ ਕਹਾਂ ਮੈਨੂੰ ਧਮਕਾਉਣਾ ਜੀ ਮੈਂ ਕਿ ਸਿਪਾਹੀ ਆ ਕਾਂਗਰਸ ਪਾਰਟੀ ਦਾ ਮੈਨੂੰ ਕਹਿੰਦੇ ਜੀ ਜੇ ਤੂੰ ਕਿਸੇ ਦੀ ਸ਼ਾਨ ਖਿਲਾਫ ਬੋਲਿਆ ਤਾਂ ਫਿਰ ਦੇਖ ਲਈ ਮੈਂ ਕਹਾਂ ਜੀ ਮੈਨੂੰ ਧਮਕਾਓ ਨਾ ਮੈਂ ਪਾਰਟੀ ਦਾ ਸਿਪਾਹੀ ਆ ਤੁਸੀਂ ਖੁੱਲੇ ਚਰਚਾ ਦੇ ਬੁਲਾਇਆ ਹੋਵੇ ਤੇ ਖੁੱਲੇ ਚਰਚਾ ਵਿੱਚ ਮ ਕੀ ਕਹਿੰਦੇ ਹੁਣ ਇਹ ਤਾਂ ਇਹਨਾਂ ਨੂੰ ਪਤਾ ਜੀ ਦੇਖ ਲਈਦਾ ਕੀ ਮਤਲਬ ਹੁੰਦਾ ਹੈ ਇਹਨਾਂ ਦਾ ਮੈਂ ਬਾਹਰ ਖੜਾ ਜੀ ਮੈਨੂੰ ਗੇਟ ਬੰਦ ਕਰ ਦਿੱਤਾ ਗਿਆ ਜੀ ਇਹਨਾਂ ਨੇ ਅੰਦਰ ਜਾਣ ਨਹੀਂ ਦਿੱਤਾ ਗਿਆ ਜੀ ਮੈਂ ਤਾਂ ਤੁਹਾਨੂੰ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੇਰਾ ਅਪਮਾਨ ਕੀਤਾ ਇਹਨਾਂ ਨੇ ਮੈਂ ਕਾਂਗਰਸ ਦਾ ਇੱਕ ਸਪਾਈ ਹਾਂ ਇਹਨਾਂ ਨੂੰ ਸਿਰਫ ਉਹ ਚੰਗੇ ਲੱਗਦੇ ਨੇ ਜਿਹੜੇ ਇਹਨਾਂ ਦੀ ਜੀਹਜੂਰੀ ਕਰਦੇ ਨੇ ਜਿਹੜੇ ਇਹਨਾਂ ਦੇ ਮਗਰਵਾਚਕਦੇ ਨੇ ਉਹ ਇਹਨਾਂ ਨੂੰ ਚੰਗੇ ਲੱਗਦੇ ਨੇ ਬਾਕੀਆਂ ਨੂੰ ਤਾਂ ਜਲੂਸ ਕੱਢਦੇ ਨੇ ਬਾਕੀਆਂ ਨੂੰ ਇਹ ਪੁੱਛਦੇ ਨਹੀਂ ਹੈਗੇ ਵਰਕਰ ਨੂੰ